ਤੇ ਸਵਾਗਤ ਆ ਬਾਈ ਆਪਣੇ YouTube channel star ਕਬੂਤਰ ਕਲੱਬ ਤੇ। ਤੇ ਬਾਈ ਆਪਾਂ ਮਾਨੇ ਕੋਲੇ ਪਹੁੰਚੇ ਸੀ, ਬੁੱਟਰ ਵਾਲੇ ਕੋਲੇ, ਮੋਗੇ ਜ਼ਿਲ੍ਹੇ ਦਾ ਪਿੰਡ ਆ ਬਾਈ। ਤੇ ਗੱਲਬਾਤ ਕਰਾਂਗੇ ਬਾਈ ਮਾਨੇ ਬੁੱਟਰ ਨਾਲ, ਕਿਵੇਂ ਬਾਈ ਕੀਹਤੋਂ ਗੁਰ ਸਿੱਖਿਆ ਤੇ ਕਿਵੇਂ ਕਬੂਤਰ ਬਣੇ, ਕਿੱਥੋਂ ਲਿਆਂਦੇ ਹਨਾ, ਕਿਹੜੀਆਂ ਕਿਹੜੀਆਂ ਵਧੀਆ ਬਾਜ਼ੀਆਂ ਜਿੱਤਿਆ ਤੇ
ਚ ਕੱਟੇ ਕੁੱਟੇ ਜਾਂਦੇ ਆ ਕਬੂਤਰ, ਮੁੜ ਵੀ ਆਉਂਦੇ ਆ। ਬਹੁਤ ਥਾਈਂ ਐਂ ਹੁੰਦੀ ਆ।
ਠੀਕ ਹੈ। ਐਂ ਹੁੰਦੀ ਆ ਬਈ।
ਬਹੁਤ ਚੰਗੇ ਕਬੂਤਰ ਉੱਡੇ ਆ ਵਿੱਚ, ਜਿਵੇਂ ਕਈ ਕਬੂਤਰ ਹੈਗੇ ਆ। ਹੁਣ ਇੱਕ ਇੱਥੇ ਘੋਲੀਏ ਕਬੂਤਰ ਉੱਡਿਆ ਸੀ, 3 ਕੁ ਸਾਲ ਹੋ ਗਏ ਬਾਜੀ ਛੱਡੀ ਨੂੰ। ਬਹੁਤ ਚੰਗੀ ਗਰਮੀ ਇੰਨੀ, ਘੋਲੀਏ ਬਹੁਤ ਟੌਪ ਦੀ ਬਾਜੀ ਹੁੰਦੀ ਆ ਬਾਈ।
ਘੋਲੀਏ। ਠੀਕ ਆ, ਵੱਡੇ ਘੋਲੀਏ?
ਛੋਟੇ ਵੀ, ਛੋਟੇ ਘੋਲੀਏ ਦੀ ਗੱਲ।
ਛੋਟੇ ਵੀ ਵਧੀਆ ਹੁੰਦੀ ਆ, ਵੱਡੇ ਵੀ ਵਧੀਆ।
ਹਾਂ, ਬਹੁਤ ਵਧੀਆ ਬਾਜੀ ਹੁੰਦੀ ਆ ਇੱਥੇ, ਨਾਮੀ ਬਾਜੀ ਆ ਜਿਵੇਂ।
ਹਾਂ ਬਾਈ।
ਉੱਥੇ ਕਬੂਤਰ ਸੀਗੇ 60 62 ਕਬੂਤਰ ਉੱਡੇ ਤੇ ਗਰਮੀ ਵੀ ਕਵੇ ਦੇਣਾ ਕੀ ਆ। ਮੈਨੂੰ ਇੰਨਾ ਪਤਾ ਵੀ ਉਦਣ ਪੰਜਾਬ 'ਚ ਬਾਜ਼ੀਆਂ ਆਮ 2-2, 2:30-2:30 ਵਜੇ ਨਿਬੜ ਗਈਆਂ ਸੀ।
ਠੀਕ ਆ ਬਾਈ।
ਹਾਂ, ਇਹ ਘੋਲਗੇ ਵਾਲੀ ਬਾਜੀ ਲੰਮੀ ਗਈ ਸੀ ਉਦਣ, ਇਹ ਵੀ 3:20 ਤੇ ਬਾਜੀ ਨਿਬੜੀ। ਆਪਣਾ ਕਬੂਤਰ 3:20 ਤੇ ਬਾਜੀ ਨਿਬੜ ਗਈ ਸੀ, ਆਪਣਾ ਟਾਈਮ 'ਚ ਕਬੂਤਰ ਕੱਟਿਆ ਗਿਆ।
ਠੀਕ ਆ ਜੀ।
3:30 ਤੋਂ ਉੱਤੋਂ ਆ ਗਿਆ ਸੀ।
ਅੱਛਾ ਬਾਈ।
3:20 ਤੇ ਕਬੂਤਰ ਮੰਨ ਲਓ ਜਿੱਤਣ ਵਾਲੀ ਵੀ ਬਹਿ ਗਈ ਸੀ।
3:20 ਤੇ?
ਹਾਂ, ਇੰਨੀ ਗਰਮੀ ਸੀ, ਮਰ ਗਏ ਕਬੂਤਰ ਉਦਣ।
3:20 ਤੇ ਇੰਨੀ ਗਰਮੀ ਸੀ ਉਦੋਂ? ਠੀਕ ਆ। ਨਾਮ ਕੀ ਸੀ ਬਾਈ ਉੱਥੇ?
ਨਾਮ ਫਰਿੱਜ ਸੀ।
ਫਰਿੱਜ, ਹਾਂ, ਬਹੁਤ ਵਧੀਆ ਬਾਜੀ ਸੀ ਉਹ।
ਹਾਂ, ਤੇ ਆਪਣਾ 3:30 ਤੋਂ ਉੱਤੋਂ ਆ ਗਿਆ ਬਈ, ਐਂ ਹੀ ਕਰਦਾ ਆਉਂਦਾ ਸੀ ਕਬੂਤਰ, ਘੰਟਾ ਫੇਰ ਉੱਡਿਆ ਆ ਕੇ।
ਠੀਕ। ਅੱਛਾ ਬਾਈ।
ਹਾਂ।
ਜਾਣੀ ਕਿ ਟਾਈਮ 'ਚ ਕੱਟਿਆ ਹੋਇਆ ਸੀ?
ਟਾਈਮ 'ਚ ਕੱਟਿਆ ਗਿਆ।
ਠੀਕ ਆ, ਊਂ ਰਹਿ ਜਾਣੀ ਕਿ ਇਕੱਲਾ ਹੀ।
ਕੱਲਾ ਹੀ ਗਿਆ ਸੀ, ਘੰਟਾ ਵੱਧ ਉੱਡਿਆ, ਸਭ ਨੂੰ ਪਤਾ। ਬਹੁਤ ਚੰਗਾ ਉੱਡਿਆ ਸੀ ਕਬੂਤਰ।
ਠੀਕ ਆ ਬਾਈ। ਉਹ ਤਾਂ ਬਹੁਤ ਵਧੀਆ ਬਾਜੀ ਹੋਈ ਸੀ ਬਾਈ, ਬਹੁਤ ਕਬੂਤਰ ਉੱਡੇ ਸੀ ਉਹ।
ਹਾਂ।
ਠੀਕ ਆ ਬਾਈ। ਉਵੇਂ ਖੁੱਭ ਗਏ।
ਉਹ ਕਬੂਤਰ ਆਏ ਸੀ ਆਪਣੇ ਕੋਲ ਬਾਪੂ ਜਾਂਟੇ ਆਲਮ ਵਾਲੇ।
ਆਲਮ ਵਾਲੇ ਕਬੂਤਰ ਆ।
ਹਾਂ, ਉਹ ਆਏ ਸੀ ਬਾਈ ਮੂਸ਼ੀ ਤੋਂ। ਆਪਣਾ ਹਾਂ, ਆਪਣਾ ਸੀਗਾ ਭਰਾ ਵਾ ਜੱਗਾ ਕੈਨੇਡਾ ਤੋਂ।
ਠੀਕ ਆ, ਮੂਲੇ ਵਾਲੇ? ਠੀਕ ਆ ਬਾਈ।
ਉਹਨੇ ਉਹ ਲਿਆਇਆ ਸੀ ਕਬੂਤਰ ਦਵਾ ਕੇ।
ਅੱਛਾ, ਉਹ ਤੋਂ ਆਏ ਵੀ ਸੀ ਉਹ ਕਬੂਤਰ।
ਹਾਂ, ਉਹ ਡਾਇਰੈਕਟ ਮੂਸ਼ੀ ਬਾਈ ਦੇ ਘਰੋਂ ਆਇਆ ਸੀ। ਉਹਨੇ ਇਹ ਵੀ ਗੱਲ ਕਹਿਤੀ ਸੀ, ਕਹਿੰਦਾ ਜੇ ਨਾ ਉੱਡੇ ਰਿਕਾਰਡਿੰਗਾਂ ਪਾ ਦੇ।
ਠੀਕ ਆ ਬਾਈ।
ਹਾਂ।
ਉਹ ਜ਼ਿਆਦਾ ਟਾਈਮ ਉੱਤੇ ਲਾਉਂਦੇ ਆ ਕਬੂਤਰ ਬਾਈ?
ਬਾਈ ਇਹਨਾਂ ਦਾ ਪਤਾ ਹੀ ਨਹੀਂ, ਇਹ ਤਾਂ ਕਬੂਤਰ ਇਹੋ ਜਿਹਾ ਸੀ ਬਾਈ, ਘਰੇ ਸਾਰੇ ਕਬੂਤਰ ਬਹਾ ਕੇ, ਸਾਰੇ ਪਿੰਡ ਦੇ ਬਹਾ ਕੇ, ਸਾਰੇ ਭਲਵਾਨੀ ਗੇੜਾ ਦੇਣਾ।
ਹਾਂ। ਠੀਕ ਆ ਬਾਈ।
ਫਿਰ ਕੇ ਜਦੋਂ ਪਤਾ ਲੱਗ ਗਿਆ ਵੀ ਮੈਦਾਨ ਸਾਫ਼ ਆ, ਆ ਕੇ ਗਿੱਧੇ ਮਾਰਨੇ।
ਹਾਂ ਬਾਈ। ਉਹ ਕਬੂਤਰ ਨੇ?
ਹਾਂ, ਉਹ ਕਬੂਤਰ ਨੇ ਗਿੱਧੇ ਮਾਰ ਮਾਰ ਕੇ ਬਹਿ।
ਠੀਕ ਆ ਬਾਈ। ਫਿਰ
ਉਹ ਤਾਂ ਐਂ ਸੀਗਾ ਸਾਨੂੰ ਵੀ ਯਾਰ ਇਹ ਕਬੂਤਰ ਜੇ ਜਾਵੇ ਨਾ ਤਾਂ ਅਸੀਂ ਕਿਸੇ ਨੂੰ ਕੁਛ ਨਹੀਂ ਲਈ ਬੈਠੇ।
ਠੀਕ ਆ ਬਾਈ।
ਵਾ ਉਹ ਗੱਲ ਆ, ਕਿਤੇ ਸਾਲਾ ਹੰਕਾਰ ਵੀ ਮਾਰ ਜਾਂਦਾ ਬੰਦੇ ਨੂੰ, ਉਹ ਕੰਮ ਹੀ।
ਹਾਂ, ਇਹ ਤਾਂ ਗੱਲ ਹੈਗੀ ਆ ਬਾਈ, ਇਹ ਤਾਂ ਗੱਲ ਸਹੀ ਆ ਤੁਹਾਡੀ।
ਹਾਂ,
ਠੀਕ ਆ ਬਾਈ।
ਦਿਖਾਵਾਂਗੇ ਤੁਹਾਨੂੰ।
ਹਾਂ, ਬਾਈ ਦੇ ਕਬੂਤਰ ਦੇਖਾਂਗੇ ਬਾਈ ਆਪਾਂ। ਬਾਈ ਫਿਰ ਇੱਕ ਕਬੂਤਰ ਨਾ ਇਹੋ ਜਿਹਾ ਹੈਗਾ ਕੋਈ ਜਿਵੇਂ ਤਿੰਨ ਚਾਰ ਬਾਜ਼ੀਆਂ ਇਕੱਠੀਆਂ ਜਿਵੇਂ ਜਿੱਤੀਆਂ ਹੋਣ ਕਬੂਤਰ ਨੇ?
ਹਾਂ, ਕਬੂਤਰ ਆਪਣੀ ਹੈਗੀ ਆ, ਕਬੂਤਰੀ ਦੋ ਬਾਜ਼ੀਆਂ ਜਿੱਤੀ ਆ ਇੱਕ।
ਅੱਛਾ ਬਾਈ।
ਹਾਂ, ਵਧੀਆ ਕਬੂਤਰ ਵਿੱਚ ਹੈਗੇ ਆ। ਇੱਕ ਪਿਛਲੇ ਸਾਲ ਘੋਲ ਕੇ ਫੇਰ ਬਾਜੀ ਬਹੁਤ ਚੰਗੀ ਸੀ।
ਹਾਂ ਬਾਈ।
ਬਾਈ ਦੇ ਸਾਹਿਬ ਦੇ ਘਰੋਂ ਜੋੜਾ ਆਇਆ ਸੀ, ਉਹਨੇ ਵੀ ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤਾ ਸੀ।
ਆਹ ਬਾਂਦਰ ਡੋੜ ਬਾਈ?
ਹਾਂ ਬਾਈ।
ਠੀਕ ਆ ਜੀ।
ਉਹਨਾਂ ਬਾਈ ਨਾਲ ਆਪਣਾ ਬਹੁਤ ਪਿਆਰ ਆ।
ਹਾਂ।
ਉਹਨੇ ਬਾਈ ਨੇ ਕਹਿ ਕੇ ਹੀ ਦਿੱਤੇ ਸੀ, ਕਹਿੰਦਾ ਤੇਰਾ ਨਾਂ ਹੀ ਕਰਨਗੇ।
ਠੀਕ ਆ ਬਾਈ।
ਕਬੂਤਰ ਮੰਨ ਲਓ ਪਿਛਲੇ ਸਾਲ ਬੱਚਾ ਛੱਡਿਆ ਸੀ ਆਪਾਂ ਘੋਲ ਗਏ।
ਹਾਂ ਬਾਈ।
ਕੂਲਰ ਜਿੱਤਿਆ ਸੀ ਉਹਨੇ ਤੇ ਘੰਟਾ ਸਵਾ ਘੰਟਾ ਵੱਧ ਉੱਡਿਆ।
ਆਹ ਪਿਛਲੇ 22 ਚ ਹੀ?
ਆ 22 ਚ।
ਠੀਕ ਆ ਬਾਈ।
ਬਹੁਤ ਚੰਗਾ ਉੱਡਿਆ।
ਘੰਟਾ ਵੱਧ ਉੱਡ ਗਿਆ ਜੀ।
ਹਾਂ।
ਫਿਰ ਤਾਂ ਬਹੁਤ।
ਪਰ 6, 6:15 ਵਜੇ ਮੰਨ ਲਓ ਕਬੂਤਰ ਸਫਾਇਆ ਹੋ ਗਿਆ ਸੀ ਜਮਾਂ।
ਠੀਕ ਆ ਬਾਈ।
ਤੇ 7:15, 7:30 ਵਜੇ ਕਬੂਤਰ ਬੈਠਾ।
ਓਹੋ, ਫਿਰ ਤਾਂ ਬਹੁਤ ਉੱਡ ਗਿਆ ਬਾਈ।
ਹਾਂ, ਉਹਦੀ ਲਾਦ ਵੀ ਬਹੁਤ ਉੱਡਦੀ ਆ।
ਉਹ ਕਬੂਤਰ ਵੀ ਹੈਗਾ ਬਾਈ? ਅੱਛਾ, ਉਹ ਮਿਲਾਇਆ ਵਾ ਜਾਣੀ ਕਿ।
ਹਾਂ, ਉਹਦੀ ਲਾਦ ਨੇ ਵੀ ਡਿੱਕੇ ਹੀ ਕੱਢਤੇ ਉੱਡਣ ਵਾਲੇ। ਘਰੇ ਇੰਨੇ ਉੱਡੇ ਬਾਈ, ਬਾਜ਼ੀਆਂ ਦੇ ਮੰਨ ਲਓ ਬਰੋਬਰ ਹੀ ਪਹੁੰਚ ਜਾਂਦੇ।
ਹਾਂ ਹਾਂ।
ਉਹ ਫਿਰ ਇੱਥੇ ਐਂਟਰੀ ਵਾਲੀ ਬਾਜੀ ਛੱਡੀ ਸੀ ਧੀ ਉਹਦੀ ਸੋਸਣ। ਬਾਈ ਚਾਨਣ ਨੇ ਬਾਜੀ ਕਰਾਈ ਸੀ ਮਨਸੂਰ ਵਾਲੇ ਨੇ।
ਠੀਕ ਆ ਬਾਈ। ਠੀਕ ਆ।
ਤੇ ਉੱਥੇ ਛੱਡੀ ਸੀ, ਕਬੂਤਰ ਹੈਗੇ ਸੀ ਪੰਜ ਛੇ।
ਅੱਛਾ ਬਾਈ।
ਤੇ ਕਿਸੇ ਰੀਜ਼ਨ ਕਰਕੇ ਬਾਜੀ ਸਾਂਝੀ ਨਹੀਂ ਹੋਈ ਉਦਣ।
ਉਦੋਂ?
ਹਾਂ, ਆਪਣੀ ਫਿਰ ਉੱਠ ਗਈ ਸੀ ਪੰਜਵੀਂ ਛੇਵੀਂ ਕਬੂਤਰੀ ਉਦਣ। ਉੱਡੀ ਬਾਹਲੀ ਚੰਗੀ ਫਿਰਦੀ ਸੀ।
ਠੀਕ ਆ ਬਾਈ।
ਹਾਂ।
ਪੰਜਵੀਂ ਉੱਠ ਗਈ।
ਹਾਂ।
ਠੀਕ ਆ। ਤੇ ਬਾਈ ਦੇ ਦੇਖਾਂਗੇ ਬਾਈ ਕਬੂਤਰ, ਤੇ ਜੁੜੇ ਰਹੋ। ਬਾਈ, ਜਿਹੜਾ ਹੁਣ ਆਹ ਸੀਜ਼ਨ ਆਉਣਾ ਹੈ, ਇਹ 'ਚ ਐਂਟਰੀਆਂ ਫਿਰ ਕਿੰਨੀਆਂ ਕਰਵਾਈਆਂ ਹੋਈਆਂ ਆਪਣੀਆਂ?
ਐਂਟਰੀਆਂ ਹੈਗੀਆਂ ਬਾਈ 10-12।
10-12 ਐਂਟਰੀਆਂ?
ਹਾਂ, ਹੈਗੀਆਂ। ਬਾਕੀ ਪਿਛਲੇ ਸਾਲ ਵਾਲੀਆਂ ਹੈਗੀਆਂ ਕੁਝ ਬਾਜ਼ੀਆਂ।
ਠੀਕ ਆ ਬਾਈ।
ਮੌਕੇ ਤੇ ਦੇਖਾਂਗੇ ਬਾਈ ਜਿਵੇਂ ਸੈੱਟ ਲੱਗਿਆ।
ਅੱਛਾ।
ਕਿਉਂਕਿ ਕਈ ਵਾਰੀ ਹੁਣ ਐਤਕੀ ਵੀ ਨਹੀਂ ਮੌਸਮ ਵਧੀਆ ਬਣਿਆ।
ਹਾਂ, ਇਹ ਤਾਂ ਗੱਲ ਬਾਈ। ਤੇ ਬਾਈ, ਦੂਸਰਾ ਜਿਹੜੀਆਂ ਭਾਦੋਂ ਚ ਹੋਈਆਂ ਹੁਣ, ਇਹ ਚੰਗੀਆਂ ਜਿੱਤੀਆਂ ਫਿਰ?
ਐਤਕੀ ਤਾਂ ਬਈ ਆਪਾਂ ਥੋੜੀਆਂ ਹੀ ਛੱਡੀਆਂ, ਦੋ ਤਿੰਨ ਹੀ ਛੱਡੀਆਂ।
ਦੋ ਤਿੰਨ ਦੂਸਰਾ ਛੱਡਤੀਆਂ।
ਪਿਛਲੇ ਸਾਲ ਜਿਵੇਂ ਛੱਡੀਆਂ, ਵਧੀਆ ਉੱਡੇ ਪਿਛਲੇ ਸਾਲ।
ਪਿਛਲੇ ਸਾਲ ਵਧੀਆ ਉੱਡੇ।
ਐਤਕੀ ਕਬੂਤਰ ਜਿਵੇਂ ਨੇੜੇ ਆ ਕੇ ਵਿੱਚ ਸੀਗੇ ਛੱਡੇ, ਦੋ ਤਿੰਨ ਛੱਡੇ ਸੀ।
ਠੀਕ ਆ ਬਾਈ।
ਨੇੜੇ ਜੇ ਆ ਕੇ ਹਾਰ ਗਏ, ਜਿੱਤੀ ਨਹੀਂ।
ਐਤਕੀ ਜਿੱਤੀ ਨਹੀਂ?
ਹਾਂ, ਕੋਈ।
ਪਰ ਬਾਈ ਜਿੱਤੀ ਫਿਰ?
ਪਰ ਜਿੱਤ ਗਈ ਚਾਰ ਪੰਜ।
ਠੀਕ ਆ। ਵਧੀਆ ਉੱਡ ਗਏ ਪਰ ਦੂਸਰਾ ਨੂੰ ਕਬੂਤਰ।
ਵਧੀਆ ਉੱਡ ਗਏ।
ਠੀਕ ਆ।
ਬਾਈ ਨਾਲ ਕੀਪਾ ਵੀ ਉੱਥੇ ਸੀ, ਇੱਥੇ ਸੀਗੀ। ਨਹੀਂ, ਬਹੁਤ ਸਿੰਘ ਵਾਲਾ।
ਬਹੁਤ ਸਿੰਘ ਵਾਲਾ।
ਨਿੱਕਾ ਜਿਹਾ ਪਿੰਡ ਸੀਗਾ।
ਠੀਕ ਆ ਬਾਈ।
ਹਾਂ।
ਉਹ ਤਾਂ ਛੋਟਾ ਪਿੰਡ ਹੈ ਨਾ?
ਹਾਂ, ਜਮਾਂ ਹੀ ਨਿੱਕਾ ਜਿਹਾ। ਉੱਥੇ 50 ਪਲੱਸ ਹੀ ਸੀ ਕਬੂਤਰ ਪਹਿਲੇ ਦਿਨ ਉੱਡੇ ਤੇ ਆਪਣੀ ਉਦਣ ਵੀ ਰਾਤ ਨੂੰ ਬੈਠੀ।
ਠੀਕ ਆ ਬਾਈ।
ਤੇ ਉਹ ਫਿਰ ਬਾਈ ਆਪਣਾ ਭਰਾ ਹੀ ਆ ਡੀਸੀ ਲੋਹਾਖੇੜੇ ਵਾਲਾ।
ਹਾਂ ਬਾਈ।
ਉਹਨੇ ਸਾਂਭੀ ਸੀ।
ਅੱਛਾ, ਉਹਨੇ ਸਾਂਭੀ ਸੀ?
ਉਹਨੇ ਸਾਂਭੀ ਸੀ, ਇੱਥੇ ਆ ਗਿਆ ਸੀਗਾ ਉਹ।
ਠੀਕ ਆ ਬਾਈ।
ਫਿਰ ਦੂਜੇ ਦਿਨ ਉਹ ਬਾਜੀ ਤਾਂ ਜੀਤੇ ਨਾਲ ਹੋ ਗਈ ਸੀ ਲੁਹਾਰੇ ਵਾਲੇ ਨਾਲ।
ਅੱਛਾ।
ਇਹ ਵੀ ਜਿਵੇਂ ਆਪਣਾ ਭਰਾ ਹੀ ਆ।
ਜੀਤਾ ਲੁਹਾਰਾ।
ਹਾਂ, ਵਧੀਆ ਪਿਆਰ ਆ।
ਠੀਕ ਆ ਬਾਈ।
ਕਰਕੇ ਫਰਕ ਨਹੀਂ ਗਾ ਤੇ ਬਾਜੀ ਹੋ ਗਈ ਸੀਗੀ ਤੇ ਉੱਡੀ 2-2.5 ਘੰਟੇ ਬਾਅਦ।
ਬਾਜੀ ਸਾਂਝੀ ਹੋ ਗਈ।
ਹਾਂ।
ਦੂਜੇ ਦਿਨ ਫਿਰ ਕਿੰਨੇ ਵਜੇ ਤੱਕ ਉੱਡੀ ਬਾਈ ਉਹ?
ਉਹ 2:30 ਕੁ ਵਜੇ ਬਹਾਲੀ ਸੀ ਬਾਈ।
ਠੀਕ ਆ, ਕੱਲੀ ਰਹਿ ਗਈ ਜਮਾਂ?
ਕੱਲੀ ਕੱਲੀ।
ਬਾਜੀ ਸਾਂਝੀ ਹੋ ਗਈ।
ਹਾਂ ਬਾਈ।
ਠੀਕ ਆ ਬਾਈ। ਉਹ ਕਬੂਤਰੀ ਵੀ ਫਿਰ ਬੱਚੇ ਲਾ ਐਤਕੀ ਜੋੜੇ ਲਾਤੇ ਜਿਵੇਂ ਉਹ ਕਬੂਤਰ ਜਿਹੜੇ ਜਿੱਤੇ ਹੋਏ ਸੀ?
ਉਹ ਵਿੱਚ ਲਾਏ ਵੇ ਵੀ ਐਤਕੀ ਛੱਡੇ ਛੁੱਡੇ ਵੀ ਕੱਢ ਲਏ ਸੀ, ਮੌਸਮ ਨਹੀਂ ਬਣੇ, ਬੰਦ ਕਰਤੇ ਸੀਗੇ।
ਹਾਂ।
ਗਾਂਹ ਨੂੰ ਵੇਖ ਲਾਂਗੇ ਫੇਰ ਛੱਡ ਲਾਂਗੇ।
ਬਾਈ ਐਂ ਬੱਚੇ ਕੱਢੇ ਵੀ ਉਹ ਛੱਡ ਦਿੰਦੇ ਆ ਬਾਜ਼ੀਆਂ?
ਉੱਡ ਜਾਂਦੇ ਬਾਈ ਯਾਰ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਇਹਨਾਂ ਨੂੰ ਰੱਬ ਨੇ ਬਣਾਇਆ ਹੀ ਉੱਡਣ ਲਈ ਆ ਇਹਨਾਂ ਨੂੰ।
ਠੀਕ ਆ ਬਾਈ। ਹਾਂ, ਇਹ ਤਾਂ ਗੱਲ ਹੈਗੀ। ਹਾਂ, ਹੁਣ ਜਿਹੜੇ
ਖੁਰਾਕ ਆ, ਗੌਰ ਆ, ਬਸ ਢਿੱਲ ਮੱਠ ਨਾ ਹੋਵੇ ਮੇਨ ਗੱਲ।
ਗਾਂਹ ਨੂੰ ਛੱਡੋਗੇ ਫਿਰ ਇਹ?
ਛੱਡਾਂਗੇ ਬਾਈ, ਜ਼ਰੂਰ ਛੱਡਾਂਗੇ।
ਠੀਕ ਆ ਜੀ। ਠੀਕ ਆ ਬਾਈ, ਬਾਈ ਦੇ ਦੇਖਦੇ ਆ ਆਪਾਂ ਕਬੂਤਰ ਹਨਾ।
ਹਾਂਜੀ।
ਤੇ ਬਾਈ ਮਾਨੇ ਬੁੱਟਰ ਦੇ ਆਪਾਂ ਦਿਖਾਉਂਦੇ ਆ ਕਬੂਤਰ ਜਿੱਤੇ ਹੋਏ। ਤੇ ਬਾਈ ਕੱਢੀ ਬਾਈ ਕਿਹੜਾ ਕਬੂਤਰ ਕਿਵੇਂ ਕਿੱਥੇ ਉੱਡਿਆ। ਆਹ ਕਬੂਤਰ।
ਸਾਰਿਆਂ ਨਾਲੋਂ ਪਹਿਲਾਂ ਤਾਂ ਬਾਈ ਆਪਾਂ ਆਹ ਕਬੂਤਰ ਦਿਖਾਵਾਂਗੇ ਤੁਹਾਨੂੰ।
ਠੀਕ ਆ ਬਾਈ।
ਇਹ ਕਬੂਤਰ ਆਪਾਂ ਜਿਹੜਾ ਅੱਗੇ ਗੱਲ ਕੀਤੀ ਆ, 2-3 ਘੰਟੇ ਹੀ ਉੱਡਦਾ ਜੀ, ਲੱਤਾਂ ਲਾਉਣ।
ਇਹ ਨੀਵਾਂ ਜਿਹੜਾ ਉੱਡਦਾ ਪੱਧਰ।
ਹਾਂ ਹਾਂ ਬਾਈ, ਆਹ ਕਬੂਤਰ ਆ ਉਹ।
ਇਹ ਬਾਈ ਖੱਟੀਆਂ ਅੱਖਾਂ ਦਾ ਕਬੂਤਰ।
ਹਾਂ,
ਇਹ ਦੋ ਬਾਜ਼ੀਆਂ ਜਿੱਤਿਆ ਜਾਣੇ।
ਦੋ ਬਾਈ ਬਹੁਤ ਚੰਗਾ ਉੱਡਿਆ।
ਦੋਨੇ ਪੂਰੀਆਂ ਵਧੀਆ ਬਾਜ਼ੀਆਂ ਜਿੱਤਿਆ ਬਾਈ ਕਬੂਤਰ।
ਹਾਂ, ਇਹ ਬਾਈ ਡਾਲੇ ਵਾਲਿਆਂ ਦੀ ਭਰਾਵਾਂ ਦੀ ਦੇਣ ਆ ਆਪਾਂ ਨੂੰ।
ਠੀਕ ਆ ਬਾਈ, ਡਾਲੇ ਵਾਲਿਆਂ ਤੋਂ ਕਬੂਤਰ ਆਇਆ ਵਾ ਇਹ?
ਹਾਂਜੀ ਹਾਂ, ਇਹਨਾਂ ਦੀ ਮਾਂ ਆਈ ਸੀ ਉਹਨਾਂ ਤੋਂ।
ਠੀਕ ਆ ਬਾਈ।
ਹਾਂ, ਤੇ ਫਰ
ਹਾਂ,
ਨਾ ਹੀ ਇਹ ਬਾਈ ਜਾਂਦੇ ਆ। ਇੱਕ ਹੋਰ ਵੀ ਗੱਲ ਆ, ਜਿੱਥੇ ਮਰਜ਼ੀ ਛੱਡ ਦੇ, ਜਿਹੜੀਆਂ ਮਦੀਨਾ ਹੁੰਦੀਆਂ ਉੱਚੀਆਂ ਉੱਡਦੀਆਂ, ਕਬੂਤਰ ਨੀਵੇਂ ਹੀ ਉੱਡਦੇ।
ਜਿੱਡੇ ਮਰਜ਼ੀ ਪਿੰਡ ਤੇ ਛੋਟੇ ਤੇ ਛੱਡ ਦੇ। ਹਾਂ, ਠੀਕ ਆ, ਉਹ ਕਬੂਤਰੀਆਂ ਉੱਚੀਆਂ ਉੱਡਦੀਆਂ ਇਹਨਾਂ ਚੋਂ।
ਹਾਂ, ਕਬੂਤਰੀਆਂ ਉੱਚੀਆਂ।
ਠੀਕ ਆ ਬਾਈ। ਬਾਈ ਦਾ ਕਬੂਤਰ ਬਾਈ ਆਹ ਦੋ ਸਿਰੇ ਦੀਆਂ ਬਾਜ਼ੀਆਂ ਜਿੱਤਿਆ ਜਮਾਂ।
ਬਾਹਰ ਨਾ ਕੱਢ। ਆਹ ਆ ਗਏ ਜੀ ਬਾਪੂ ਜਾਂਟੇ ਵਾਲੇ।
ਆਲਮ ਵਾਲੇ ਦੇ।
ਹਾਂ, ਇਹ ਜਿਹੜਾ ਘੋਲਗੇ ਵਾਲੇ ਕਬੂਤਰ ਦੀ ਗੱਲ ਕੀਤੀ ਆ ਆਪਾਂ, ਜਿਹੜਾ ਬਾਜੀ ਨਿਬੜੀ ਤੋਂ ਵੀ ਘੰਟਾ ਵੱਧ ਉੱਡਿਆ।
ਠੀਕ ਆ ਬਾਈ। ਇਹ ਤਾਂ ਤੋਂ ਲੇਟ ਉਤਰਿਆ ਜਾਣੀ ਕਿ ਉੱਚਾ ਇੰਨਾ ਉੱਡਦਾ।
ਹਾਂ ਹਾਂ, ਹਾਂਜੀ ਹਾਂ, ਬੜਾ ਚੰਗਾ ਉੱਡਿਆ ਤੇ ਉੱਡ ਕੇ ਆ ਕੇ ਜਦੋਂ ਘੰਟਾ ਵੱਧ ਵੀ ਉੱਡ ਕੇ ਬੈਠਾ ਨਾ ਕਬੂਤਰ,
ਇਹ ਪਿੰਡ ਵੀ ਬਾਈ ਖੁੱਬ ਕੇ ਹੀ ਉੱਡਦੇ ਆ?
ਪਿੰਡ ਵੀ ਯਾਰ ਐਂ ਕਰਦੇ ਆ ਕਬੂਤਰ ਇਹ, ਭੁਰਾ ਵੈੜੇ ਉੱਡਦੇ।
ਠੀਕ ਆ ਬਾਈ। ਹਾਂ, ਜਾਣੀ ਕਿ ਦਿਖਦੇ ਨਹੀਂ ਪਿੰਡ ਵੀ ਕਈ ਕਈ।
ਨਹੀਂ ਉੱਡਦੇ ਆਏ, ਆਉਣ ਜਾਣ ਕਰੀ ਜਾਂਦੇ ਆ, ਪਰ ਜਦੋਂ ਪਤਾ ਨਹੀਂ ਹੰਕਾਰ ਜੇ ਚ ਜਦੋਂ ਕਬੂਤਰ ਮੰਨ ਲਓ ਥੱਲੇ ਫਿਰਦੇ ਆ ਇਹਨਾਂ ਦੇ, ਫੇਰ ਤਾਂ ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ।
ਅੱਛਾ। ਅੱਛਾ। ਠੀਕ ਆ ਬਾਈ, ਉਹ ਤਾਂ ਹੀ ਉੱਡੀ ਚੜੀ ਜਾਂਦੇ ਆ ਮੁੜ ਕੇ।
ਹਾਂ ਹਾਂ, ਇਹ ਬਾਈ ਆ, ਇਹ ਕਬੂਤਰਾਂ 'ਚ ਇਹੀ ਭੈੜ ਆ ਬਸ ਵੀ ਇਹ ਭੁਰਾ ਇਹਨਾਂ 'ਚ ਤਿੜਕ ਆ, ਨਹੀਂ ਤਾਂ ਇਹ ਕਬੂਤਰ ਮੈਨੂੰ ਪਤਾ ਵੀ
ਠੀਕ, ਕਾਲੇ ਚੀਨੇ ਆ ਜਾਣੀ।
ਜਿੱਤਣ ਨਾ ਦੇਣ ਕਿਸੇ ਨੂੰ। ਹਾਂਜੀ ਹਾਂਜੀ, ਇਹ ਪਿਓਰ ਆ ਜਿਵੇਂ ਕਾਲੇ ਚੀਨੇ, ਇਹ ਬੱਚੇ ਕਾਲੇ ਚੀਨੇ, ਕਿਸੇ ਦੇ 14 ਖੰਭ, ਕਿਸੇ ਦੇ 13 ਖੰਭ।
ਠੀਕ ਆ ਬਾਈ।
ਹਾਂ
ਜਾਂਟੇ ਦੇ ਕਬੂਤਰ 14-15 ਖੰਭਾਂ ਵਾਲੇ ਬਹੁਤ ਮਸ਼ਹੂਰ ਹੋਣਾ।
ਹਾਂ, ਉੱਡ ਕੇ ਆ ਕੇ ਮੰਨ ਲਓ ਬਾਜੀ ਤੇ ਜਦੋਂ ਬੈਠਾ ਕਬੂਤਰ ਇਹ ਫੜਿਆ, 5-7 ਮਿੰਟ ਪਿੰਜਰੇ 'ਚ ਛੱਡਿਆ ਨਾ ਕਬੂਤਰ ਨਾਲ ਛੱਡਿਆ ਤੇ ਗੁੜਕਣ ਲੱਗ ਗਿਆ।
ਹਾਂ ਬਾਈ। ਹਾਂ, ਇੰਨਾ ਉੱਡ ਕੇ ਵੀ।
ਇੰਨਾ ਉੱਡ ਕੇ ਵੀ 2-2 ਵਜੇ ਨੂੰ ਕਬੂਤਰ ਮਰ ਗਏ ਬਾਈ ਉੱਥੇ।
ਹਾਂ, 3:20 ਤੇ ਬਾਜੀ ਨਿਬੜ ਗਈ ਸੀ
ਹਾਂ, ਤੇ 4:35 ਤੇ ਕਬੂਤਰ ਬੈਠਾ ਸੀ।
ਇਹ।
ਹਾਂਜੀ।
ਠੀਕ ਹੈ ਬਾਈ, ਇਹ ਤਾਂ ਬਹੁਤ ਉੱਡ ਗਿਆ ਬਾਈ।
ਇਹ ਕਬੂਤਰ, ਹਾਂਜੀ, ਆਪਣਾ ਇਹ ਕਬੂਤਰ ਉੱਡਿਆ ਸੀਗਾ, ਪਹਿਲਾਂ ਛੱਡਿਆ ਬਾਜੀ ਇਹ ਆਲਮਗੀਰ ਬਾਈ।
ਇਹ
ਉਦਣ ਹੀ ਛੱਡਣਾ ਤਾਂ ਆਲੀ ਕੇ ਬਾਜੀ ਸੀ ਤੇ ਉਹ ਬਸ ਉਹ ਕਹਿੰਦੇ ਵੀ ਅਸੀਂ ਐਂ ਕਰਕੇ ਹੁਣ ਕਬੂਤਰ ਐਂਟਰਾ ਬਾਜੀ ਛਡਾਉਣਾ ਸੀਗਾ, ਤੇ ਆਪਾਂ ਤਾਂ ਉਸ ਹਿਸਾਬ ਨਾਲ ਲੈ ਕੇ ਗਏ ਸੀ ਕਬੂਤਰ ਵੀ ਇੰਨੇ ਕੁ ਵਜੇ ਨੂੰ ਬਾਜੀ ਜੀ ਨਿਬੜ ਜੂ।
ਠੀਕ ਆ। ਹਾਂ ਬਾਈ। ਅੱਛਾ।
ਇੱਥੇ ਹੁਣ ਆਲਮਗੀਰ ਇੱਕ ਤਾਂ ਥੋੜ੍ਹਾ ਜਿਹਾ ਆਪਣੇ ਨਾਲੋਂ ਮੌਸਮ ਦਾ ਫਰਕ ਆ, ਤੇ ਇੱਥੇ ਭੁਰਕ ਬਾਜੀ ਲੰਮੀ ਚਲੀ ਗਈ, ਆਪਣੇ ਬਦਾਮ ਬਦੂਮ ਥੋੜ੍ਹੇ ਸੀਗੇ ਕਬੂਤਰ ਨੂੰ।
ਠੀਕ। ਹਾਂ ਬਾਈ। ਠੀਕ ਆ ਬਾਈ।
ਹਾਂ, ਤੇ ਕਬੂਤਰ ਉੱਡਿਆ ਇਹ ਵੀ ਬਹੁਤ ਚੰਗਾ, ਮਗਰਲੇ ਪੰਜਾਂ ਛੇਆਂ 'ਚ ਜਾ ਕੇ ਕਬੂਤਰ ਹਰਿਆ ਸੀ, 120 ਤੋਂ ਵੱਧ ਕਬੂਤਰ ਉੱਡੇ ਸੀ ਉਦੋਂ।
ਠੀਕ ਆ। ਉੱਥੇ ਪੰਜਾਂ ਛੇਆਂ ਚ ਆ ਕੇ ਬਹਿ ਗਿਆ।
ਹਾਂ ਹਾਂ, ਬਹੁਤ ਚੰਗਾ ਕਬੂਤਰ ਉੱਡਿਆ। ਫੇਰ ਇਹ ਛੱਡਤਾ ਮਨਸੂਰ ਦੇ ਵਿੱਚ।
ਠੀਕ ਆ।
ਹਾਂ, ਇੱਥੇ ਕਬੂਤਰ ਨੇ ਫਿਰ ਇੱਥੇ ਉੱਡਣ ਵਾਲੀ ਤਾਂ ਛਾਂਡੀ ਕੱਢਤੀ ਇੱਥੇ।
ਮਨਸੂਰ ਦੇ ਵਿੱਚ ਜਿੱਤਿਆ ਫਿਰ।
ਹਾਂ, ਮਨਸੂਰ ਦੇਵੇ ਇਹ 6:15 ਵਜੇ ਬਾਜੀ ਅਸੀਂ ਚਾਰਾਂ ਪੰਜਾਂ ਕਬੂਤਰਾਂ ਨੇ ਕਰ ਲਈ ਸੀ, ਤੇ ਇਹ ਕਬੂਤਰ ਰਾਤ ਨੂੰ ਬਾਈ 8:30 ਤੋਂ ਉੱਤੇ ਬੈਠਾ।
ਅੱਛਾ ਬਾਈ। ਇਹ ਠੀਕ ਆ ਬਾਈ।
ਹਾਂ, ਇੰਨਾ ਭੈੜਾ ਕਬੂਤਰ ਉੱਡਿਆ, ਇਹਦੀ ਲਾਤ ਵੀ ਬਹੁਤ ਚੰਗੀ ਉੱਡਦੀ।
ਹੁਣ ਇਹ ਬੱਚੇ ਕਢਾਏ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕਿਵੇਂ ਕਿੱਥੇ ਉੱਡਿਆ ਫਿਰ ਕਬੂਤਰ?
ਇਹ ਕਬੂਤਰ ਆਪਣਾ ਹੀ ਆ ਗਿਆ ਪਿਛਲੇ ਸਾਲ ਜਿਹੜਾ ਘੋਲ ਕੇ ਕੂਲਰ ਜਿੱਤਿਆ ਜੀ।
ਠੀਕ ਆ ਬਾਈ।
ਹਾਂਜੀ, ਇਹ ਬਾਈ ਸਾਹਿਬ ਦੀ ਦੇਣ ਆ ਇਹ।
ਇਹ ਸਾਹਿਬ ਦੇ ਕਬੂਤਰਾਂ ਚੋਂ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਇਹ ਕੂਲਰ ਜਿੱਤਿਆ ਬਾਈ, ਇਕੱਲਾ ਹੀ ਰਹਿ ਗਿਆ ਸੀ ਫਿਰ?
ਇਹ ਹਾਂ, ਇਹਨੇ ਸਵਾ ਘੰਟਾ ਵਿੱਥ ਪਾਈ ਜਿਵੇਂ ਉਹ ਬਾਜੀ ਨੰਬਰਾਂ 'ਚ ਸੀਗੀ, ਬਾਜੀ ਹੋ ਗਈ ਸੀ ਜਿਵੇਂ।
ਉਹ ਬਾਜੀ ਸਾਂਝੀ ਹੋ ਗਈ ਸੀ ਕਿ ਨਹੀਂ? ਠੀਕ ਆ ਬਾਈ।
ਹਾਂਜੀ ਹਾਂਜੀ, ਬਹੁਤ ਚੰਗਾ ਕਬੂਤਰ ਉੱਡਿਆ ਇਹ। ਪਹਿਲਾਂ ਰੂਮੀ ਛੱਡਤਾ ਸੀਗਾ, ਟਰੈਕਟਰ ਵਾਲੀ ਬਾਜੀ ਛੱਡਿਆ ਜੀ।
ਪਹਿਲਾਂ।
ਉਦੋਂ ਕਬੂਤਰ ਨਾ ਆਪਣੇ ਪਿਛਲੇ ਸਾਲ ਬਿਮਾਰ ਹੋ ਗਏ, ਸੁੱਕ ਗਏ ਸੀ।
ਹਾਂ ਬਾਈ।
ਇਹ ਉੱਥੇ ਐਂਟਰੀ ਲਈ ਵੀ ਸੀਗੀ ਤੇ ਛੱਡਣਾ ਪੈਣਾ ਸੀ ਸਾਨੂੰ ਕਬੂਤਰ ਕੋਈ ਨਾ ਕੋਈ, ਤੇ ਫਿਰ ਇਹ ਸਾਨੂੰ ਉੱਥੇ ਛੱਡਣਾ ਪਿਆ।
ਠੀਕ ਆ।
ਉੱਥੇ ਬਾਜੀ ਉਦਣ ਹੋਈ ਆ 3:40 ਕੁ ਮਿੰਟ ਤੇ ਉਹਨਾਂ ਦਾ ਰਹਿ ਗਿਆ ਸੀਗਾ ਸਿੱਧਵਾਂ ਵਾਲਿਆਂ ਦਾ ਨਿੱਕੇ ਕਾ।
ਠੀਕ ਆ ਬਾਈ। ਨਿੱਕੇ ਕਾ।
ਇਹ ਹਾਂ ਹਾਰ ਗਿਆ ਸੀ, ਮੰਨ ਲਓ 2:55 ਕਿਤੇ ਹਾਰ ਗਿਆ ਸੀ ਕਬੂਤਰ। ਉਦਣ ਵੀ ਜ਼ੋਰ ਬਹੁਤ ਲਾਏ, ਬਿਮਾਰ ਸੀ ਕਬੂਤਰ।
ਠੀਕ ਆ ਬਾਈ।
ਹਾਂ, ਫਿਰ ਜਦੋਂ ਬਾਜੀ ਉੱਡ ਕੇ ਆਇਆ ਫਿਰ ਇਹ ਕਬੂਤਰ ਫਿੱਟ ਹੋ ਗਿਆ ਪੂਰਾ।
ਫੇਰ ਆ ਸਹੀ ਹੋ ਗਿਆ।
ਹਾਂ, ਬਹੁਤ ਚੰਗਾ ਬਣ ਗਿਆ।
ਫੇਰ ਇਹਨੇ ਜਿੱਤਿਆ ਉਦੋਂ ਬਾਅਦ ਕੂਲਰ।
ਹਾਂ, ਫਿਰ ਬਹੁਤ ਚੰਗਾ ਹੋ ਗਿਆ ਕਬੂਤਰ।
ਠੀਕ ਆ।
ਜ਼ੋਰ ਉਦਣ ਵੀ ਬਹੁਤ ਲਾਇਆ ਇਹਨੇ ਕਬੂਤਰ।
ਇਹ ਬਾਂਦਰ ਡੋਰ ਵਾਲੇ ਸਾਹਿਬ ਵਾਲੇ ਕਬੂਤਰਾਂ ਚ।
ਹਾਂਜੀ ਹਾਂਜੀ, ਇਹ ਬਾਈ ਗੁਰਦੇਵ ਵਾਲੇ ਕਬੂਤਰ ਜਿਹੜੇ ਆਪਾਂ ਕਹਿ ਦਿੰਦੇ ਆ, ਉਹ ਬਾਈ ਕੋਲੇ ਕਬੂਤਰ ਜਿਵੇਂ ਪਿਓਰ ਆ।
ਠੀਕ ਆ ਬਾਈ। ਹਾਂ।
ਤੇ ਬੱਚੇ ਰੱਤੇ ਵੀ ਕੱਢਦੇ ਆ ਬਈ ਇਹ, ਲਾਲ ਚੀਨੇ ਵੀ ਕੱਢਦੇ ਆ।
ਠੀਕ ਆ ਬਾਈ।
ਇਸੇ ਦੀ ਹੋਈ ਸੋਸਣ ਉੱਡੀ ਸੀ ਇਹਦੀ।
ਠੀਕ ਆ, ਇਹਦੀ ਬੱਚਾ।
ਹਾਂ, ਇਹਦੀ ਹੋਈ ਸੀ ਧੀ ਉਹ।
ਠੀਕ ਹੈ ਜੀ।
ਘਰੇ ਤਾਂ ਇਹ ਯਕੀਨ ਮੰਨੀ ਬਾਈ ਵੀ ਬਾਜ਼ੀਆਂ ਬਰੋਬਰ ਉੱਡਦੇ, ਬਾਹਲੇ ਨਜਾਇਜ਼ ਹੀ ਚੰਗੇ ਉੱਡਦੇ ਸੀ।
ਘਰੇ ਬਹੁਤ ਉੱਡਦੇ ਆ। ਠੀਕ ਹੈ ਬਾਈ।
ਜਿੱਦਣ ਗਰਮੀ ਪੈ ਗਈ ਯਾਰ ਬਾਈ, ਉਦਣ ਤਾਂ ਬਾ ਕਹਿ ਦਿੰਦੇ ਹਟ ਜਾਓ ਵਿੱਚ।
ਹਾਂ।
ਹਾਂ,
ਗਰਮੀ ਦੇ ਹੱਕ ਨੂੰ ਕਬੂਤਰ ਬਹੁਤ ਚੰਗੇ ਆ।
ਬਾਹਲੇ ਚੰਗੇ ਉੱਡਦੇ।
ਚੱਲਣ ਦੇ, ਮੈਂ ਤਾਂ ਕਹਿੰਦਾ ਸਗੋਂ ਦਿਖਾ ਲੰਮੀ।
ਹਾਂ ਬਈ, ਆਹ ਲਾਲ ਸਿਰਾ ਫਿਰ।
ਇਹ ਕਬੂਤਰ ਦੋ ਬਾਜ਼ੀਆਂ ਉੱਡਿਆ ਬਾਈ ਆਪਣਾ, ਦੋ ਜਿੱਤਿਆ ਵਾ, ਬਾਜ਼ੀਆਂ ਤਾਂ ਤਿੰਨ ਉੱਡਿਆ। ਪਹਿਲੇ ਸਾਲ ਇਹ ਲੋਪੋ ਪਹਿਲਾਂ ਤਾਂ ਦੁਸਰ ਛੱਡਿਆ।
ਠੀਕ ਆ।
ਉੱਥੇ ਕਬੂਤਰ ਉਦਣ ਜੀਤੇ ਬਾਈ ਨੇ ਸਾਂਭਿਆ ਸੀਗਾ ਤੇ ਸਾਂਭੀਆਂ ਉਹਨੇ ਦੋ ਤਿੰਨ ਦੁਸਰਾਂ, ਬਹੁਤ ਚੰਗੇ ਉੱਡੇ ਆਪਣੇ, ਜਿੱਤੇ ਵੀ। ਤੇ ਉਦਣ ਕਬੂਤਰ ਪਤਾ ਨਹੀਂ ਜਾਂ ਤਾਂ ਭੁੱਖਾ ਰਹਿ ਗਿਆ ਵਾ, 10-15 ਮਿੰਟ ਪਹਿਲਾਂ ਹਾਰ ਗਿਆ ਉਦਣ ਦੁਸਰ ਤੇ।
ਇਹ?
ਹਾਂ, ਤੇ ਫੇਰ ਇਹ ਛੱਡਤਾ ਸੀ ਚੁੱਗੇ, ਛੋਟੇ ਚੁੱਗੇ, ਨਿੱਕਾ ਜਿਹਾ ਪਿੰਡ ਆ।
ਬਠਿੰਡੇ ਜ਼ਿਲ੍ਹੇ ਚ?
ਨਹੀਂ ਨਹੀਂ, ਇੱਥੇ ਆਵੇ।
ਚੁੱਗੇ?
ਹਾਂ।
ਅੱਛਾ, ਮੋਗੇ
ਉੱਥੇ ਫਿਰ, ਹਾਂ, ਉੱਥੇ ਕਬੂਤਰ ਮੰਨ ਲਓ ਤਿੰਨ ਰਹਿ ਗਏ, ਮੀਂਹ ਪੈਣ ਲੱਗ ਗਿਆ ਬਹੁਤ ਜ਼ਿਆਦੇ। ਇਹ ਕਬੂਤਰ 3 ਘੰਟੇ ਮੀਂਹ ਚ ਉਵੇਂ ਹੀ ਉੱਡਿਆ ਤੇ ਖੰਭ ਖੁੰਭ ਭਿੱਜ ਗਏ, ਬੁਰੇ ਹਾਲ। ਪਰ ਇਹ ਕਬੂਤਰ ਜਾਂਦਾ ਸੀਗਾ ਭਿੱਜਿਆ ਵਾ ਵਿਚਾਰਾ, ਬਹਿੰਦਾ ਨਹੀਂ। ਅਖੀਰ ਨੂੰ ਸਾਡੀ ਤਿੰਨਾਂ ਦੀ ਬਾਜੀ, ਫਿਰ ਪਿੰਡ ਵਾਲੇ ਕਹਿੰਦੇ ਵੀ ਬਾਜੀ ਕਰ ਲਓ।
ਠੀਕ ਆ।
ਇਹਨੇ ਮੰਨ ਲਓ ਕੱਪ ਉਦਣ ਪਰਚੀਆਂ 'ਚ ਦੂਜਾ ਬਣਿਆ ਇਹਦਾ। ਫੇਰ ਇੱਕ ਐਤਕੀ ਛੱਡਿਆ ਕਬੂਤਰ ਇੱਧਰ ਇਹ।
ਇਹੀ ਕਬੂਤਰ?
ਹਾਂ, ਹਲਵਾਰੇ ਕੋਲੇ। ਉੱਥੇ ਬਾਜੀ ਕੱਲਾ ਹੀ ਰਹਿ ਗਿਆ ਸੀ, ਮੁੜ ਕੇ ਬਾਜੀ ਤਾਂ ਸਾਡੀ ਦੋ ਕਬੂਤਰਾਂ ਦੀ ਹੋ ਗਈ ਸੀ। ਉੱਥੇ ਕੱਲਾ ਰਹਿ ਗਿਆ ਸੀ ਕਬੂਤਰ।
ਇਹ ਕਬੂਤਰ ਕੱਲਾ ਹੀ ਰਹਿ ਗਿਆ।
ਹਾਂ, ਇੱਕ ਆਹ ਕਬੂਤਰ ਬਾਈ ਆਪਣਾ ਨਾਮੀ ਕਬੂਤਰ ਆ।
ਠੀਕ ਆ।
ਇਹ ਕਬੂਤਰ ਇਹੋ ਜਿਹਾ ਆਪਾਂ ਬਿਨਾਂ ਸਾਂਭੇ ਬਾਜੀ ਛੱਡਿਆ।
ਇਹ ਕਬੂਤਰ?
ਹਾਂ, ਗੰਜੀ ਆ, ਗੰਜੀ ਗੁਲਾਬ ਸਿੰਘ ਵਾਲਾ, ਨਿੱਕਾ ਜਿਹਾ ਪਿੰਡ ਆ।
ਗੰਜੀ ਗੁਲਾਬ।
ਹਾਂ, ਤੇ ਉੱਥੇ ਮੰਨ ਲਓ ਐਂਟਰੀ ਵਾਲੀ ਬਾਜੀ ਸੀ।
ਠੀਕ ਆ ਬਾਈ।
ਤੇ ਉੱਥੇ ਨਾ ਮੰਨ ਲਓ ਦੋ ਕੁ ਦਿਨ ਪਹਿਲਾਂ ਮੀਂਹ ਪੈ ਗਿਆ, ਜਿਵੇਂ ਮੌਸਮ ਜਿਹਾ ਐਂ ਲੱਗਦਾ ਸੀਗਾ ਵੀ ਖਰਾਬ ਹੀ ਰਹੂਗਾ, ਬਾਜੀ ਕਰਾਉਂਦੇ ਨੀ।
ਹਾਂ।
ਅਗਲੇ ਦਿਨ ਜਿਵੇਂ ਦਿਨ ਵਧੀਆ ਲੱਗ ਗਿਆ, ਸਾਂਭ ਵਾਲੇ ਦਿਨ, ਕਹਿੰਦੇ ਬਾਜੀ ਕਰਾਉਣੀ ਕਰਾਉਣੀ ਆ, ਬਿਨਾਂ ਸਾਂਭੇ ਲੈ ਗਏ ਸੀ ਕਬੂਤਰ।
ਠੀਕ ਆ ਬਾਈ।
ਉਵੇਂ ਹੀ ਛੱਡਤਾ ਤੇ ਸਾਰੀ ਦਿਹਾੜੀ ਇਹ ਕਬੂਤਰ ਗਿੱਧੇ ਮਾਰ ਮਾਰ ਕੇ ਉੱਥੇ ਉੱਡਿਆ। ਤੇ ਇੰਨਾ ਕੁ ਇੱਕ ਤਾਂ ਹੁੰਦੇ ਆ ਵੀ ਆਪਾਂ ਕਬੂਤਰ ਉੱਡਦੇ ਆ, ਇੱਕ ਐਂਟਰਟੇਨਮੈਂਟ ਇੰਨਾ ਕੀਤਾ ਲੋਕਾਂ ਨੂੰ ਇਹਨੇ।
ਅੱਛਾ ਬਾਈ।
ਹਾਂ, ਬਾਈ ਸੀਗਾ ਦੂਜਾ ਲਛਮਣ ਲੱਖੀਸਰ ਵਾਲਾ।
ਹਾਂ।
ਉਹ ਬਾਈ ਇਹ ਕਬੂਤਰ ਕਰਕੇ ਵੇਖ ਲਾ ਬਾਜੀ ਨਿਬੇੜ ਕੇ ਘਰੇ ਗਿਆ।
ਅੱਛਾ।
ਹਾਂ, ਤੇ ਉੱਥੇ ਪੰਜ ਕਬੂਤਰਾਂ ਨੇ ਟਾਈਮ ਕੀਤਾ ਸੀਗਾ।
ਹਾਂ ਬਾਈ।
ਤੇ ਬਹੁਤ ਚੰਗਾ ਉੱਡਿਆ, ਉੱਡ ਕੇ ਗਿੱਧੇ ਮਾਰ ਮਾਰ ਕੇ ਢਾਂਗੀ ਤੇ ਬੈਠਾ।
ਇਹ ਸ਼ਾਹ ਅੱਖਾਂ ਕਬੂਤਰ।
ਹਾਂ, ਉਹਨੂੰ ਬਾਈ ਨੂੰ ਆਏਂ ਸੀਗਾ ਵੀ ਲਛਮਣ ਨੂੰ ਵੀ ਦੁਸਰ ਪਵਾ ਲਓ, ਸਾਰੇ ਚੋਪੜ ਦਾਂਗੇ।
ਹਾਂ।
ਹਾਂ, ਤੇ ਪਰ ਉਹਨਾਂ ਨੇ ਕਿਹਾ ਜੀ ਜੇ ਪੰਜਾਂ ਤੋਂ ਵੱਧ ਕਬੂਤਰ ਰਹਿੰਦੇ ਫਿਰ ਅਸੀਂ ਦੁਸਰ ਪਵਾਵਾਂਗੇ। ਤੇ ਫਿਰ ਪੰਜ ਕਬੂਤਰ ਰਹਿ ਕੇ ਫਿਰ ਬਾਜੀ ਬਣ ਗਈ ਆ।
ਅੱਛਾ ਬਾਈ।
ਹਾਂਜੀ। ਕਿਹੜਾ ਕਬੂਤਰ ਸੀ? ਇਹ ਕਿੱਧਰੋਂ ਕੱਢ ਲਿਆ?
ਇਹ ਬਾਈ ਫਿਰ ਕਿੱਥੇ ਉੱਡਿਆ?
ਇਹ ਸ਼ਾਇਦ ਮੁਹੰਮਦ ਉੱਡਿਆ ਸੀਗਾ ਜੀ ਐਤਕੀ।
ਅੱਛਾ ਬਾਈ।
ਉੱਥੇ ਬਾਜੀ ਜਿੱਤ ਗਿਆ ਸੀ।
ਠੀਕ ਆ।
ਉੱਥੇ ਮੰਨ ਲਓ ਸੀ ਤਾਂ ਜਿਵੇਂ ਦੁਸਰ ਵਾਲੀ ਬਾਜੀ, ਕੁਝ ਕਾਰਨ ਕਰਕੇ ਥੋੜਾ ਜਿਹਾ ਉੱਥੇ ਰੌਲਾ ਜਿਹਾ ਪੈ ਗਿਆ ਸੀ, ਬਾਜੀ ਫਿਰ ਪਹਿਲੇ ਦਿਨ ਹੀ ਉਹਨਾਂ ਨੇ ਨਿਬੇੜਤੀ ਸੀ।
ਹਾਂ ਬਾਈ।
ਤੇ ਕਬੂਤਰ ਆਪਾਂ ਦੂਜੇ ਦਿਨ ਫੜ ਕੇ ਲਿਆਂਦਾ।
ਪਹਿਲੇ ਦਿਨ ਬੈਠੇ ਨਹੀਂ?
ਬੈਠਾ ਨਹੀਂ।
ਠੀਕ ਆ।
ਇਹ ਕਬੂਤਰ ਬਾਈ ਬਾਂਸੀ ਵਾਲੇ ਆ ਗਏ।
ਬਾਂਸੀ ਰਾਈਏ ਤੋਂ ਆਏ।
ਇਹ ਆ ਗਏ ਡੀਸੀ ਵਾਲੇ ਕਬੂਤਰ, ਉਹਨਾਂ ਕੋਲੇ ਪੁਰਾਣੇ ਕਬੂਤਰ, ਬਾਠਾਂ ਵਾਲੇ ਕਬੂਤਰ। ਇਹ ਵੀ ਅਸੀਂ ਜਿਹੜਾ ਛੱਡ ਗਿਆ, ਸਾਡਾ ਕਬੂਤਰ ਨਹੀਂ ਹਾਰਦਾ।
ਇਹ
ਬਾਹਲੇ ਚੰਗਾ ਰਿਜ਼ਲਟ ਹੈ ਕਬੂਤਰਾਂ ਦਾ।
ਇਹ ਬਾਈ ਲੱਖੀ ਰਾਈਏ ਦੀ ਦੇਣ ਆ। ਇਹ ਕਬੂਤਰ ਹਾਂ, ਉਹਨਾਂ ਨੇ ਛੱਡਿਆ ਸੀ ਬਾਈ ਭਾਂਸੀ ਨੇ ਪਿਛਲੇ ਤੋਂ ਪਿਛਲੇ ਸਾਲ ਸਲਾਬਤਪੁਰੇ।
ਆਹ ਕਬੂਤਰ।
ਇਹ ਇਕੱਲਾ ਰਹਿ ਗਿਆ ਜੀ ਕਬੂਤਰ ਇਹ।
ਠੀਕ ਆ। ਇਹ ਕਬੂਤਰ।
ਹਾਂ, ਇਹ ਫਿਰ ਆਪਾਂ ਨੂੰ ਉਹਨਾਂ ਨੇ ਬੱਚੇ ਕਢਾਉਣ ਨੂੰ ਦੇਤਾ ਸੀਗਾ।
ਠੀਕ ਆ ਬਾਈ।
ਹਾਂ, ਇਕੱਲੇ ਨੇ ਬਾਜੀ ਜਿੱਤੀ ਸੀ ਇਹਨੇ।
ਇਹਨੇ ਇਕੱਲੇ ਨੇ ਜਿੱਤ ਲਈ।
ਹਾਂ, ਬਹੁਤ ਚੰਗਾ ਕਬੂਤਰ ਉੱਡਿਆ ਸੀ।
ਉਹ ਦੇ ਤੁਹਾਨੂੰ ਦੇ ਗਏ ਕਬੂਤਰ।
ਉਹ ਫਿਰ ਨਹੀਂ, ਬਾਅਦ ਚ ਜਾ ਕੇ ਮੈਂ ਲਿਆ।
ਠੀਕ ਆ।
ਹਾਂ, ਆ ਵੀ ਕਬੂਤਰ ਬਾਈ ਬਾਂਸੀ ਦੇ ਘਰੋਂ ਆਇਆ ਵਾ, ਇਹ ਵੀ ਦੋ ਤਿੰਨ ਬਾਜ਼ੀਆਂ ਜਿੱਤਿਆ ਵਾ, ਨਾਮੀ ਕਬੂਤਰ ਆ।
ਇਹ ਕਬੂਤਰ।
ਇਹ ਬਾਰਮਪੁਰ ਵਾਲਾ ਕਬੂਤਰ ਆ ਜੀ।
ਬ੍ਰਹਮਪੁਰ ਵਾਲਾ ਬਾਈ ਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗਾ ਕਬੂਤਰ ਇਹ, ਇਹਦਾ ਰਿਕਾਰਡ ਬਣਾਇਆ ਵਾ ਤੇ ਬੱਚੇ ਵੀ ਬਹੁਤ ਉੱਡੇ ਵੇ ਆ।
ਠੀਕ ਆ ਬਾਈ। ਇਹਦੇ।
ਹਾਂ
ਠੀਕ ਆ। ਚਿੱਟੀਆਂ ਅੱਖਾਂ।
ਹਾਂਜੀ, ਇਹ ਉਹ ਡੀਸੀ ਵਾਲੇ ਬਾਠਾਂ ਵਾਲੇ ਕਬੂਤਰ ਆ ਬਾਈ ਹੁਣਾਂ ਕੋਲੇ, ਨਾ ਹੀ ਜਾਂਦੇ ਆ, ਇਹ ਉੱਡਦੇ ਵੀ ਬਹੁਤ ਚੰਗੇ।
ਠੀਕ ਆ ਬਾਈ। ਇਹ ਸਾਰੇ ਰੰਗ ਹੀ ਹੁੰਦੇ ਆ ਬਾਈ, ਲਾਲ ਸਿਰੇ ਵੀ ਤੇ ਚਿੱਟੇ?
ਕੱਢਦੇ ਆ, ਕੱਢਦੇ ਆ,
ਠੀਕ ਆ, ਲਾਲ ਸਿਰੇ।
ਜਿਵੇਂ ਜਿਉਂ ਜੇ ਕੱਢਦੇ ਆ।
ਹਾਂ ਹਾਂ।
ਹਾਂ, ਆਹ ਕਬੂਤਰ ਬਾਈ ਆਪਣਾ ਬੱਡੂ ਵਾਲ ਜਿੱਤਿਆ ਸੀਗਾ ਪਿਛਲੇ ਸਾਲ।
ਠੀਕ ਆ ਬਾਈ।
ਇਹ ਉਦਣ ਕਬੂਤਰ 100 ਪਲੱਸ ਹੀ ਉੱਡੇ ਸੀਗੇ ਤੇ ਕਬੂਤਰ ਭੋਰਾ ਕੁ ਦਿਨ ਲੰਮਾ ਹੋ ਗਿਆ ਉਦਣ।
ਅੱਛਾ ਬਾਈ।
ਇਹ 5 ਕੁ ਵਜੇ ਨੂੰ ਕਬੂਤਰ ਸਾਨੂੰ ਆਏ ਸੀ ਹਰ ਜਾਊਗਾ, ਤੇ ਬਾਈ ਨੇ ਸਾਂਭਿਆ ਸੀਗਾ ਜੀਤੇ ਨੇ ਲੁਹਾਰੇ ਵਾਲੇ।
ਹੂੰ। ਠੀਕ ਆ ਬਾਈ।
ਤੇ ਇਹ ਕਬੂਤਰ ਨੇ ਫਿਰ ਬੜਾ ਚੰਗਾ ਉੱਡਿਆ, 7:36 ਤੇ ਢਾਂਗੀ ਤੇ ਬੈਠਾ।
ਇਹ ਕਬੂਤਰ।
ਹਾਂ, ਇਹਨੂੰ ਕਬੂਤਰ ਨੂੰ ਆਏ ਸੀ, ਇਹ ਜਾਂਦਾ ਸੀਗਾ, ਬਹਿਣ ਲੱਗਾ ਮੁੜ ਜਾਂਦਾ ਸੀ, ਬਹਿਣ ਲੱਗਾ ਮੁੜ ਜਾਂਦਾ ਸੀ।
ਹੂੰ।
ਇਹਨੂੰ ਆਏ ਸੀਗਾ ਵੀ ਇਹ ਕਬੂਤਰ ਹਰਦਾ ਤੇ ਬਾਜੀ ਨਿਬੜੂਗੀ, ਪਰ ਇਹ ਕਬੂਤਰ ਨੇ ਕੀਤਾ ਹੀ ਨਹੀਂ ਕੋਈ ਪੈਰਾਂ ਦਾ ਇੰਨਾ।
ਅੱਛਾ। ਬਹਿਣ ਲੱਗਿਆ ਮੁੜ ਜਾਂਦਾ ਸੀ।
ਹਾਂ ਹਾਂ, ਬੜਾ ਚੰਗਾ ਉੱਡਿਆ। ਇਹ ਉਹ ਕਬੂਤਰ ਦੀ ਔਲਾਦ ਹੀ ਆ ਜਿਹੜਾ ਆਪਾਂ ਬਿਨਾਂ ਸਾਂਭੇ ਛੱਡਿਆ ਸੀ।
ਠੀਕ ਆ।
ਜਿੰਨੇ ਹੀ ਇਹਨਾਂ ਨਾਲ ਦੇ ਛੱਡੇ ਆ, ਬਾਜੀ ਨਹੀਂ ਹਰਿਆ ਕੋਈ।
ਹਾਂ, ਕੋਈ ਨਹੀਂ ਹਰਿਆ ਬਾਈ।
ਹਾਂ, ਇਹ ਵੀ ਆਹ ਕਬੂਤਰ ਐਤਕੀ ਛੱਡਿਆ ਸੀ ਮਨਸੂਰ ਦੇਵੇ ਬਾਈ।
ਠੀਕ ਆ ਬਾਈ।
ਇਹ ਕਬੂਤਰ ਬਾਈ ਡੀਸੀ ਦੇ ਕਬੂਤਰਾਂ ਦਾ, ਲੋਹਾ ਖੇੜੇ ਵਾਲਿਆਂ ਦਾ ਸੀ। ਬੜਾ ਚੰਗਾ ਉੱਡਿਆ।
ਅੱਛਾ।
ਉਦੋਂ ਜਵਾਕ ਭੇਜਤੇ ਮੈਂ ਉੱਥੇ, ਮੈਂ ਆਪ ਹੋਰ ਬਾਜੀ ਤੇ ਸੀ। ਉਹ ਬਾਅਦ ਪਤਾ ਨਹੀਂ ਰੱਬ ਜਾਣਦਾ ਵੀ ਉਹਨਾਂ ਨੇ ਫਿਰਦਾ ਕਟਾ ਲਿਆ, ਕੀ ਕਰ ਲਿਆ, ਕਬੂਤਰ ਉੱਤੋਂ ਆ ਗਿਆ।
ਹਾਂ ਬਾਈ। ਹੂੰ।
ਸਾਰੀ ਬਾਜੀ ਨਿਬੇੜ ਕੇ 5:30 ਬਾਜੀ ਨਿਬੜੀ, ਇਹ 6:30 ਵਜੇ ਇਹ ਬੈਠਾ ਇਹ ਕਬੂਤਰ।
ਇਹ ਕਬੂਤਰ। ਠੀਕ ਆ।
ਹਾਂ, ਇਹ ਕਬੂਤਰ ਹਾਂ
ਧੂਰਕੋਟ ਇੱਧਰ ਜਿਹੜਾ ਮੋਗੇ ਕੋਲੇ ਆ।
ਆ ਵਿਆਹ ਚੜ੍ਹ ਸਿੰਘ
ਚੜ੍ਹਤਾ ਸਿੰਘ ਵਾਲੇ ਧੂਰਕੋਟ।
ਟਾਹਲੀ ਵਾਲੇ ਤਾਂ ਇਹ ਕਬੂਤਰ ਫਿਰ ਬੰਦਿਆਂ ਨੇ ਆਪਾਂ ਨੂੰ ਫੋਨ ਲਾ ਕੇ ਦੂਜੇ ਦਿਨ ਮਿਲਵਾਇਆ ਕਬੂਤਰ ਇਹ।
ਹਾਂ, ਟਾਹਲੀ ਵਾਲਾ ਬਾਈ।
ਹਾਂ, ਆਪਾਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਠੀਕ ਆ ਬਾਈ।
ਉੱਥੇ ਉਹਦੇ ਦੋ ਛੱਡੇ ਸੀ, ਇੱਕ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ, ਜਿੱਤ ਗਈ ਬਾਜੀ, ਮਰ ਮਰ ਗਈ ਜਿੱਤ।
ਠੀਕ ਆ।
ਆਹ ਕਬੂਤਰ ਆਪਣਾ ਬਾਈ ਜਿਹੜਾ ਇੱਥੇ ਤਾਰੇ ਵਾਲੇ ਉੱਡਿਆ ਸੀ ਕੱਲਾ, ਜਿਹੜਾ ਤੁਹਾਨੂੰ ਦੱਸਿਆ ਰਹਿ ਗਿਆ।
ਤਾਰੇ ਵਾਲੇ।
ਹਾਂ ਹਾਂ, ਜਿਹੜਾ ਆਪਣਾ 10 ਵਜੇ ਤੱਕ ਉੱਡਦਾ ਸੀ, ਪਾਣੀ ਰੱਖ ਕੇ ਬਹਿ ਗਿਆ ਜਿਹੜਾ, ਇਹ ਉਹ ਕਬੂਤਰ ਆ ਜੀ।
ਠੀਕ ਆ। ਅੱਛਾ। ਹਾਂ ਹਾਂ।
ਇਹ ਵੀ ਉਸੇ ਕਬੂਤਰ ਦੀ ਔਲਾਦ ਹੀ ਆ ਜਿਹੜਾ ਆਪਣਾ ਬਿਨਾਂ ਸਾਂਭੇ ਛੱਡਿਆ।
ਤਾਰੇ ਵਾਲੇ ਉੱਡਿਆ, ਠੀਕ।
ਇਹ ਕਬੂਤਰ ਉਦੋਂ ਬਾਅਦ ਚ ਅਗਲੇ ਸਾਲ ਛੱਡਤਾ ਸੀ ਆਪਾਂ ਇੱਥੇ ਫੂਲੇ ਵਾਲੇ।
ਹੂੰ।
ਉਦਣ ਇਹ ਚੌਥਾ ਕਬੂਤਰ ਹਾਰ ਗਿਆ ਸੀਗਾ ਫੂਲੇ ਵਾਲੇ ਵਾਲਾ।
ਠੀਕ ਆ।
ਇੱਥੇ ਉਦਣ 95 96 ਕਬੂਤਰ ਸੀ, ਬਹੁਤ ਚੰਗਾ ਉੱਡਿਆ। ਚਲ ਬਾਜੀ ਨਹੀਂ ਵੰਡੀ ਗਈ ਕੋਈ ਮੰਨ ਲਓ ਚੱਕਰ ਕਰਕੇ।
ਹਾਂ, ਇਹ ਤਾਂ ਗੱਲ ਹੈਗੀ।
ਹਾਂ,
ਬਾਈ ਪਿੰਡ ਵੀ ਬਾਜੀ ਕਰਾਉਂਦੇ ਆ ਫਿਰ ਆਪਾਂ?
ਪਿੰਡ ਕਰਾਉਂਦੇ ਆ।
ਠੀਕ ਆ।
ਬੁੱਟਰ ਖੁਰਦ ਕਰਾਉਂਦੇ ਵੀਰੇ।
ਠੀਕ ਆ ਬਾਈ।
ਹਾਂ। ਬਾਜੀ ਅਸੀਂ ਪੂਰੀ ਇੱਕ ਨੰਬਰ ਕਰਾਉਂਦੇ ਆ।
ਤੇ ਐਂਟਰ ਕਰਕੇ ਕਬੂਤਰ ਕਰਾਉਂਦੇ ਆ ਫਿਰ ਬਾਈ?
ਕਬੂਤਰ ਅਸੀਂ 60-70 ਚੜਾਉਂਦੇ ਨੇ ਬਾਈ।
ਹਾਂ ਬਾਈ।
ਹਾਂ, ਤੇ ਅਸੀਂ ਇਨਸਾਫ ਪੂਰਾ ਇੱਕ ਨੰਬਰ ਕਰਦੇ ਆ, ਅਸੀਂ ਲਿਹਾਜ਼ ਨਹੀਂ ਬਾਈ ਪੂਰ ਦੇ ਕਿਸੇ ਨਾਲ।
ਬਾਜੀ ਅਸੀਂ
ਨਹੀਂ, ਇਹ ਤਾਂ ਕਬੂਤਰ ਨੂੰ ਬਾਜੀ ਦਿੰਦੇ ਆ।
ਹਾਂ, ਕਬੂਤਰ ਨੂੰ। ਹਾਂ। ਮੈਂ ਆਪਣੇ ਡੈਡੀ ਦੇ ਨਾਂ ਤੇ ਕਰਾਉਂਦਾ ਹੁੰਦਾ ਬਾਜੀ।
ਨਹੀਂ ਸਹੀ ਹੈ, ਚਾਹੀਦਾ ਵੀ ਹੈ।
ਸਾਰੇ ਜਿਵੇਂ ਪਿੰਡ ਦੇ ਅਸੀਂ ਜਿੰਨੇ ਕਬੂਤਰਾਂ ਵਾਲੇ ਆ,
ਹਾਂ।
ਹੂੰ।
ਅਸੀਂ ਪਹਿਲਾਂ ਇਕੱਠੇ ਹੋਣਾ, ਰਾਏ ਮਸ਼ਵਰਾ ਕਰਕੇ ਫੇਰ ਬਾਜੀ ਕਰਾਉਣੀ।
ਨਹੀਂ ਠੀਕ ਆ ਬਾਈ, ਚਾਹੀਦਾ ਵੀ।
ਹਾਂ, ਆਹ ਕਬੂਤਰੀਆਂ ਆ ਗਈਆਂ ਬਾਈ। ਆਹ ਕਬੂਤਰੀ ਐਤਕੀ ਆਪਣੀ ਗਾਜੀਆਂ ਨੇ ਉੱਡੀ ਸੀ, ਜਿਹੜੀ ਕਬੂਤਰੀ ਦਾ ਰੰਗ ਦਾ ਰੌਲਾ ਜਿਹਾ ਪੈਂਦਾ ਸੀਗਾ।
ਅੱਛਾ, ਖੁੱਲੀ ਬਾਜੀ ਸੀ ਕਿ ਐਂਟਰੀ ਵਾਲੀ ਸੀ ਬਾਈ ਉਹ?
ਫਿਰ ਉਹਨਾਂ ਨੇ ਤੇਜੀ ਉਹਨਾਂ ਨੇ ਕਰਾਈ ਸੀਗੀ।
ਠੀਕ ਆ।
ਹਾਂ, ਬਾਈ ਨੇ ਕੀਪੇ ਨੇ ਵੀ ਛੱਡਿਆ ਸੀ, ਇਹਦਾ ਵੀ ਕਬੂਤਰ ਜਿੱਤਿਆ ਸੀ ਉੱਥੇ।
ਠੀਕ ਆ।
ਹਾਂ, ਬਹੁਤ ਚੰਗੀ ਉੱਡੀ ਇਹ, ਰਾਤ ਨੂੰ ਹੀ ਬੈਠੀ ਜਿਵੇਂ ਫਿਰ।
ਹਿੱਸਾ ਲਿਆ ਜਾਣੀ ਕਿ ਬਾਜੀ।
ਹਾਂ, ਫੜ ਕੇ ਲਿਆ ਕੇ ਫੇਰ ਰੰਗ ਕਲੀਅਰ ਕਰਾਇਆ।
ਠੀਕ ਆ ਬਾਈ। ਬਾਈ ਇਹਨਾਂ ਇੰਟਰਵਿਊਆਂ ਦਾ ਵਿਸ਼ੇਸ਼ ਸਹਿਯੋਗੀ ਬਾਈ ਕੀਪਾ ਸੈਦੋਕੇ, ਬਹੁਤ ਬਹੁਤ ਧੰਨਵਾਦ ਆ ਬਾਈ ਦਾ, ਜਿਨ੍ਹਾਂ ਨੇ ਬਾਈ ਇੰਨੇ ਬੰਦਿਆਂ ਨਾਲ ਹਨਾ ਮੁਲਾਕਾਤਾਂ ਕਰਾਈਆਂ ਜਿੰਨੀਆਂ ਵੀ। ਬਾਈ ਕੀਪੇ ਸੈਦੋ ਵਾਲੇ ਦਾ ਬਹੁਤ ਬਹੁਤ ਧੰਨਵਾਦ।
ਆਪਾਂ ਤਾਂ ਉਹ ਕੀਪੇ ਦੇ ਬਾਈ ਦੇ ਪਿਆਰ ਕਰਕੇ ਵੀ ਚਲੋ ਤੁਹਾਨੂੰ ਹੰਗਾਰਾ ਭਰਿਆ ਵੀ ਆਪਾਂ ਇੰਟਰਵਿਊ ਕਰਾਵਾਂਗੇ।
ਹਾਂ, ਇਹ ਬਾਈ ਵੀ ਕਹਿੰਦਾ ਸੀ ਵੀ ਕਹਿੰਦਾ ਕੋਈ ਨਹੀਂ ਜਿਵੇਂ।
ਵੀ ਆਪਾਂ ਨੂੰ ਹਜੇ ਐਂ ਸੀਗਾ ਵੀ ਆਪਾਂ ਏਡੇ ਹੋਏ ਨਹੀਂ, ਖਿਡਾਰੀ ਬਣੇ ਨਹੀਂ ਹਜੇ ਵੀ ਇੰਟਰਵਿਊਆਂ ਤੱਕ ਪਹੁੰਚ।
ਹਾਂ ਨਹੀਂ ਬਾਈ, ਫਿਰ ਵੀ ਯਾਰ ਬਹੁਤ ਵਧੀਆ ਬਾਜ਼ੀਆਂ ਜਿੱਤਦਾ ਤੂੰ ਫਿਰ ਵੀ।
ਆਹ ਕਬੂਤਰੀ ਸਾਡੀ ਬਾਈ ਨਾਮੀ ਕਬੂਤਰੀ ਆ। ਇਹ ਕਬੂਤਰੀ ਪਿਛਲੇ ਸਾਲ ਉੱਡੀ ਸੀਗੀ ਇਹ।
ਠੀਕ ਆ ਬਾਈ। ਹੂੰ।
ਘੋਲ ਗਏ, ਵੱਡੇ ਘੋਲ ਗਏ, 5200 ਐਂਟਰੀ ਵਾਲੀ ਬਾਜੀ ਸੀ, ਸੀਰੇ ਮੈਂਬਰ ਹੋਣਾ ਨੇ ਕਰਾਈ।
ਠੀਕ ਆ। ਅੱਛਾ ਬਾਈ।
ਤੇ ਮੰਨ ਲਾ ਇਹ ਕਬੂਤਰੀ ਦਾ ਘਰੇ ਵੀ ਯਾਰ ਅਸੀਂ ਜਿਹੜੀ ਡਾਈ ਛੱਡਣੀ ਆ, ਇਹ ਨਹੀਂ ਸੀਗਾ ਕਬੂਤਰੀ ਵੀ ਹੱਥ ਨੇ ਵੀ ਬਹਿ ਜੂ।
ਹੂੰ।
ਰਾਤ ਸਰਚ ਲਾਈਟ ਲੱਗੀ ਹੁੰਦੀ, ਇਹਦਾ ਨਾਂ ਸਰਚ ਲਾਈਟ ਵਾਲੀ ਆ, ਸਰਚ ਲਾਈਟ ਤੇ ਹੀ ਬਹਿੰਦੀ ਸੀ।
ਠੀਕ ਆ। ਪਿੰਡ ਵੀ ਸਰਚ ਲਾਈਟ ਦੀ ਬਣੀ।
ਮੈਂ ਕਿਹਾ ਯਾਰ ਜਿਹੜੀ ਡਾਈ ਛੱਡਣੀ ਸਾਡੀ ਰਾਤ ਫਿਰਦੀ, ਰਾਤ ਨੂੰ ਮੰਨ ਲਾ ਰਾਤ ਨੂੰ ਬਹਿਣੀ। ਤੇ ਉੱਥੇ ਵੀ ਗਰਮੀ ਇੰਨੀ ਪੈ ਗਈ ਬਾਈ ਸਾਡੀ, ਇਹ ਉੱਦਣ ਹਿੱਲ ਕੇ ਜਾ ਵੜੀ ਉੱਥੇ ਚੜੈਕ।
ਠੀਕ ਆ ਬਾਈ। ਠੀਕ ਆ।
ਤੇ ਇੱਥੇ ਤਾਂ ਬਾਜੀ ਮੰਨ ਲਓ ਤਿੰਨਾਂ ਕਬੂਤਰਾਂ ਨੇ ਵੰਡ ਲਈ ਸੀ, 3, 3:15 ਵਜੇ, ਗਰਮੀ ਬਾਹਲੀ ਸੀ।
ਇੱਥੇ।
ਹਾਂ, ਤੇ ਇਹ ਕਬੂਤਰੀ ਉੱਥੇ ਜਾ ਵੜੀ, ਅਸੀਂ ਭੂਰਾ ਕੁ ਸਾਂਭੀ ਸੁੰਭੀ ਉਹੋ ਜਿਹੇ ਹਿਸਾਬ ਨਾਲ ਗਈ ਸਾਡੇ ਕੋਲ।
ਠੀਕ ਆ।
ਇਹ ਤਾਂ ਅਸੀਂ ਆਏਂ ਵੀ ਛੱਡ ਦਿੰਦੇ ਤਾਂ ਵੀ ਬਾਈ ਜਿੱਤਦੀ।
ਹੂੰ।
ਇਹ ਉਹਨੇ ਬਾਈ ਨੇ ਆਤੂ ਨੇ ਚੜੈਕ ਵਾਲੇ ਨੇ ਕਬੂਤਰੀ ਉਹਨੇ ਫੜੀ ਸੀ।
ਆਤੇ ਨੇ।
ਹਾਂ, ਤੇ ਇਹ ਕਬੂਤਰੀ ਉਹ ਕਹਿੰਦਾ ਬਾਈ ਕਹਿੰਦਾ 5:45 ਵਜੇ ਤੋਂ ਵੀ ਉੱਤੇ ਬੈਠੀ ਸੀ, ਬੈਠੀ ਵੀ ਘੋੜੇ ਵਾਂਗੂ, ਤੇ ਕੋਈ ਇਹਨੂੰ ਵਾਸਤਾ ਹੀ ਨਹੀਂ ਸੀ ਵੀ ਮੰਨ ਲਾ ਬਾਜੀ ਨਾਲੋਂ ਵੀ 2.5 2.75 ਘੰਟੇ ਵੱਧ ਉੱਡੀ ਹੈ।
ਠੀਕ ਆ। ਠੀਕ ਆ। ਇਹ ਕਬੂਤਰ।
ਹਾਂ, ਤੇ ਬਾਈ ਨੂੰ ਅਸੀਂ ਇੰਟਰਵਿਊ 'ਚ ਵੀ ਉਹਦਾ ਅੱਗੇ ਵੀ ਧੰਨਵਾਦ ਕੀਤਾ ਸਪੈਸ਼ਲ ਵੀਡੀਓ ਬਣਾ ਕੇ, ਅੱਜ ਵੀ ਕਰਦੇ ਆ ਬਾਈ ਨੂੰ ਵੀ ਮਿਹਰਬਾਨੀ ਬਾਈ, ਹਾਂ ਵੀ ਤੂੰ ਸਾਡੀ ਕਬੂਤਰੀ ਮੋੜੀ ਉਹਨੇ।
ਹਾਂ ਬਾਈ। ਠੀਕ ਆ, ਆਤੇ ਚੜੈਕ ਵਾਲੇ ਦਾ। ਠੀਕ।
ਹਾਂਜੀ, ਇਹ ਮੰਨ ਲਓ ਇਹ ਭੈਣ ਭਰਾ ਏਡੇ ਚੰਗੇ ਆ ਬਾਈ, ਇਹ ਜਿੰਨੇ ਅਸੀਂ ਛੱਡੇ ਆ ਇਹ ਉੱਡਦੇ ਹੀ ਆ ਫੁੱਲ।
ਹੂੰ। ਠੀਕ ਆ।
ਹਾਂ, ਬਹੁਤ ਚੰਗੇ ਉੱਡਦੇ। ਇਹਦੀ ਭੈਣ ਹੀ ਆ ਇੱਥੇ ਬੈਠੀ ਆ।
ਇਹ ਕਬੂਤਰੀ ਸਾਡੀ ਪਿਛਲੇ ਸਾਲ ਮਨਸੂਰ ਦੇ ਵੀ ਉੱਡੀ ਸੀ।
ਅੱਛਾ ਬਾਈ।
ਇਹ ਵੀ ਇਸੇ ਦੀ ਭੈਣ ਹੀ ਆ ਇਹ।
ਇਹਦੇ ਰੰਗ ਰੁੰਗ ਉਵੇਂ ਹੀ ਪਿਆ ਬਾਈ, ਪਹਿਲਾਂ ਵਾਲਾ ਹੀ ਹੈ ਨਾ?
ਨਹੀਂ, ਐਤਕੀ ਵੀ ਛੱਡੀ ਸੀ।
ਅੱਛਾ, ਐਤਕੀ ਬਾਜੀ ਛੱਡੀ।
ਹਾਂ, ਐਤਕੀ ਛੱਡੀ ਸੀ। ਇਹ ਮਨਸੂਰ ਦੇ ਵੀ ਉੱਡੀ ਸੀ ਪਿਛਲੇ ਸਾਲ। ਉੱਥੇ 2-3 ਸਾਲ ਹੋ ਗਏ, ਸਾਡੇ ਬਹੁਤ ਚੰਗੇ ਕਬੂਤਰ ਉੱਡਦੇ ਆ।
ਮਨਸੂਰ ਦੇ ਵੀ।
ਹਾਂ, ਉੱਥੇ ਪੱਖਾ ਜਿੱਤੀ ਤੇ ਕੱਪ ਜਿੱਤੀ ਇਹਨੇ, ਕੱਲੀ ਰਹਿ ਗਈ ਸੀ ਇਹ।
ਇਹ।
ਹਾਂ, ਤੇ ਐਤਕੀ ਇਹ ਕਬੂਤਰੀ ਇੱਥੇ ਛੱਡਤੀ, ਗੱਜਣ ਵਾਲੇ ਛੱਡ, ਪਹਿਲਾਂ ਬੀਲੇ ਵਾਲੇ ਛੱਡੀ ਫਰੀਦਕੋਟ।
ਅੱਛਾ ਬਾਈ।
ਥਾਰ ਚ ਲੈ ਗਏ ਸੀ ਉੱਧਰ। ਉੱਥੇ ਉਹਨਾਂ ਨੇ ਨਾ ਰਾਤ ਨੂੰ ਮੰਨ ਲਓ ਅਸੀਂ 6 ਵਜੇ, 5:45 ਵਜੇ ਪਾਸ ਕਰਾ ਜਾਂਦੀ ਉੱਥੇ।
ਅੱਛਾ।
ਤੇ ਉਹਨਾਂ ਨੇ ਕਬੂਤਰੀ ਲਿਖੀ ਨਹੀਂ ਸਾਡੀ।
ਠੀਕ ਆ ਬਾਈ।
ਹਾਂ, ਤੇ ਅਸੀਂ ਦੂਜੇ ਦਿਨ ਸਾਂਭ ਕੇ ਵੀ ਲੈ ਗਏ। ਪਹਿਲਾਂ ਤਾਂ ਰਾਤ ਨੂੰ ਕਹਿੰਦੇ ਕੱਲ੍ਹ ਨੂੰ ਛੁਡਾ ਲਾਂਗੇ, ਸਾਂਭ ਕੇ ਲੈ ਗਏ ਸੀ, ਪਰ ਉਹਨਾਂ ਨੇ ਸਾਡੀ ਕਬੂਤਰੀ ਛੁਡਾਈ ਨੀ ਉੱਥੇ।
ਅੱਛਾ।
ਸਾਰਿਆਂ ਨੇ ਕਿਹਾ ਵੀ ਜਿੰਨੇ ਖਿਡਾਰੀ ਸੀਗੇ, ਭੂਰੀ ਮਹੂਆਣਾ ਤੇ ਇੱਕ ਕਾਂਤਾ ਬਾਈ ਪੱਖੀ, ਉਹਨਾਂ ਨੇ ਵੀ ਕਿਹਾ, ਸਾਰਿਆਂ ਨੇ, ਚਾਨਣ ਨੇ ਵੀ, ਬਾਈ ਨੇ, ਜੀਤੇ ਨੇ ਵੀ ਬਹੁਤ ਜ਼ੋਰ ਲਾਇਆ।
ਹਾਂ। ਠੀਕ ਆ ਬਾਈ।
ਗਗਨ ਸਿੰਘ ਰਾਣਾ ਸਭ ਨੇ ਕਿਹਾ, ਪਰ ਉਹਨਾਂ ਨੇ ਮੰਨੀ ਨਹੀਂ, ਛੁਡਾਈ ਨਹੀਂ ਕਬੂਤਰੀ ਸਾਡੀ। ਫੇਰ ਅਸੀਂ ਗੱਜਣ ਵਾਲੇ ਛੱਡੀ ਉਦੋਂ ਬਾਅਦ ਚ, ਉੱਥੇ ਬਹੁਤ ਚੰਗੀ ਉੱਡੀ। ਪਹਿਲਾਂ ਤਾਂ ਚੱਲ ਐਂ ਸੀਗਾ ਵੀ ਪੰਜ ਕਬੂਤਰਾਂ 'ਚ ਸਾਡੀ ਬਾਜੀ ਹੋ ਗਈ, ਉਹ ਫਿਰ ਰਹਿ ਗਈ ਬਾਜੀ। ਇਹ ਮੰਨ ਲਓ ਐਂ ਬੈਠੀ ਆ ਤੇ ਨਾਲ ਹੀ ਦੂਜੇ ਬਾਜੀ ਨਿਬੜ ਗਈ ਤੇ ਦੂਜੇ ਕਬੂਤਰ ਵੀ ਬਾਹਲੇ ਨਹੀਂ ਉੱਡੇ ਗਏ, 5-7 ਮਿੰਟ ਬਾਅਦ ਉੱਡੇ।
ਠੀਕ ਆ।
ਇੱਕ ਅੱਧਾ ਕਬੂਤਰ ਵੱਧ ਉੱਡਿਆ ਹੋਊਗਾ ਉੱਦਣ। ਬਹੁਤ ਚੰਗੀ ਉੱਡੀ ਜਾਣੀ ਕਬੂਤਰੀ ਇਹ।
ਇਹ ਡੱਬੀ ਫਿਰ ਬਾਈ?
ਇਹ ਡੱਬੀ ਬਾਈ ਬਾਂਸੀ ਤੋਂ ਆਈ ਸੀਗੀ, ਹਾਂ, ਉਹਨਾਂ ਕੋਲੇ ਕਾਕੇ ਵਾਲੇ ਕਬੂਤਰ ਆ ਇਹ।
ਰਾਈਏ ਵਾਲੇ ਤੋਂ। ਠੀਕ ਆ।
ਇਹਦੇ ਵੀ ਮੰਨ ਲਓ ਇਹ ਅਸੀਂ, ਇਹ ਪੂਰਾ ਕਵੈੜੇ ਆ ਕਬੂਤਰ, ਤੇ ਅਸੀਂ ਸਾਈਂ ਵਾਲੇ ਕਬੂਤਰਾਂ ਨਾਲ, ਬਾਬੇ ਵਾਲਿਆਂ ਨਾਲ ਮੇਲ ਪਾ ਕੇ ਹਾਂ, ਕਬੂਤਰ ਬਣਾ ਲਏ।
ਇਹ।
ਹੁਣ ਜਾਂਦੇ ਜਮਾਂ ਹੀ।
ਠੀਕ ਆ ਬਾਈ।
ਉੜਦੇ ਵੀ ਇੰਨੇ ਆ ਤੇ ਕਹਿ ਮੰਨ ਲਓ
ਜਾਂਦੇ ਨਹੀਂ, ਛੋਟੇ ਪਿੰਡਾਂ ਤੋਂ ਵੀ ਨਹੀਂ ਜਾਂਦੇ।
ਜਾਂਦੇ ਨਹੀਂ, ਜਮਾਂ ਹੀ ਨਹੀਂ ਜਾਂਦੇ। ਇਹਦੀ ਪਿਛਲੇ ਸਾਲ ਬਹੁਤ ਸਿੰਘ ਵਾਲੇ ਵਾਲੀ ਗੱਲ ਕੀਤੀ ਹੈ, ਇਹਦੇ ਕੋਈ ਜਿੱਤੀ ਸੀਗੀ।
ਠੀਕ ਆ ਬਾਈ।
ਹਾਂ, ਬਹੁਤ ਚੰਗੇ ਉੜਦੇ।
ਡੱਬੇ ਕਾਕੇ ਵਾਲੇ ਬਾਈ।
ਆਹ ਕਬੂਤਰੀ ਆਪਣੀ ਇੱਥੇ ਪਿਛਲੇ ਸਾਲ ਉੱਡੀ ਸੀ ਬਾਈ, ਇੱਥੇ ਧੂਰਕੋਟ ਟਾਹਲੀ ਵਾਲੇ, ਨਿੱਕਾ ਜਿਹਾ ਪਿੰਡ ਆ, ਐਂਟਰੀ ਵਾਲੀ ਬਾਜੀ ਸੀ, ਜੱਗਾ ਕਰਾਉਂਦਾ ਹੁੰਦਾ ਬਾਜੀ ਧੱਲੇ ਕਿਆਂ ਵਾਲਾ।
ਠੀਕ ਆ ਬਾਈ।
ਤੇ ਉੱਥੇ ਉੱਡੀ ਸੀਗੀ ਇਹ, ਤਿੰਨ ਕਬੂਤਰਾਂ ਦੀ ਬਾਜੀ ਵੰਡੀ ਗਈ ਸੀ, ਨਾਮਾਂ 'ਚ ਤੀਜਾ ਨਾਮ ਬਣਾਇਆ ਸੀ।
ਇਹਨੇ?
ਹਾਂ, ਬਾਹਲੀ ਗਰਮੀ ਸੀ ਉਦਣ।
ਠੀਕ ਆ ਬਾਈ।
ਹਾਂ, ਉਦਣ ਇੱਧਰ ਬਾਜੀ ਸੀ ਸੰਧੂਏ, ਉੱਥੇ ਬਾਈ ਜਿੱਤੇ ਬਾਂਸੀ ਕੇ, ਭਾਗਾ ਬਾਈ ਕਰਿਆਲ ਵਾਲਾ ਮੋਟਰਸਾਈਕਲ ਜਿੱਤਿਆ।
ਠੀਕ ਆ ਬਾਈ।
ਤੇ ਓਨੇ ਕੁ ਵਜੇ ਮੰਨ ਲਓ ਇਹ ਇੱਥੇ ਬੈਠੀ ਕਬੂਤਰੀ।
ਠੀਕ ਆ। ਤੀਜਾ ਨੰਬਰ।
ਬਾਜੀ ਭੁਰਾ ਕੇ ਜਿਵੇਂ ਛੇਤੀ ਨਿਬੜ ਗਈ ਸੀ ਇੱਥੋਂ ਨਾਲ।
ਇੱਥੇ ਲੰਮੀ ਉੱਠ ਗਈ।
ਹਾਂ।
ਲਾਲ ਸਰੀ ਖੱਟੀਆਂ ਦੀ ਆ ਬਾਈ।
ਬਹੁਤ ਸਿੰਘ ਵਾਲੇ ਵਾਲੀ ਕਬੂਤਰੀ ਆ।
ਇਹ ਬੁੱਧ ਸਿੰਘ ਵਾਲੇ ਉੱਡਿਆ ਬਾਈ?
ਜਿਹੜੀ ਕਬੂਤਰੀ ਦੂਸਰ ਜਿੱਤੀ ਆ, ਦੋ ਜਿੱਤੀ ਆ ਇਹ।
ਠੀਕ ਆ।
ਇੱਕ ਇਹ ਕੁੱਸਿਓਂ ਜਿੱਤੀ ਸੀ ਪਿਛਲੇ ਸਾਲ। ਤੇ ਐਤਕੀ ਇਹ ਪਿਛਲੇ ਸਾਲ ਹੀ ਉੱਥੋਂ ਜਿੱਤੀ, ਬਹੁਤ ਸਿੰਘ ਵਾਲੇ ਜਿੱਤੀ ਸੀ।
ਠੀਕ ਆ ਬਾਈ।
ਬਹੁਤ ਚੰਗੀ ਉੱਡੀ ਸੀ।
ਬਾਈ ਦੇ ਕਬੂਤਰ ਆ ਬਾਈ ਇਹ। ਚਿੱਟੀਆਂ ਅੱਖਾਂ।
ਡੱਬੀ ਦੀ ਧੀ ਆ।
ਠੀਕ ਆ ਬਾਈ, ਡੱਬੀ ਦੀ ਪੱਠੀ ਆ।
ਹਾਂਜੀ।
ਬਾਈ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ ਸਾਨੂੰ ਹਨਾ। ਤੇ ਬਾਈ ਦੇ ਵਧੀਆ ਕਬੂਤਰ ਆ ਬਾਈ ਤੇ ਵਧੀਆ ਬਾਜ਼ੀਆਂ ਦਾ ਜੇਤੂ ਆ ਬਾਈ।